ਤੁਸੀਂ ਵੀ ਜ਼ਰੂਰ ਦੇਖੀ ਹੋਵੇਗੀ ਔਰ ਇਸ ਵੀਡੀਓ ਨੂੰ ਦੇਖਦੇ ਹੀ ਦੇਖਦੇ ਇਹ ਵੀਡੀਓ ਕਾਫੀ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਸਿਹਤ ਵਿਭਾਗ ਜਾਗਿਆ ਹੈ ਔਰ ਉਹਨਾਂ ਦੇ ਵੱਲੋਂ ਅ, ਇੱਥੇ ਛਾਪਾ ਮਾਰਿਆ ਗਿਆ। ਦੱਸ ਦਈਏ ਕਿ ਲੁਧਿਆਣਾ ਦੀ ਇਹ ਵੀਡੀਓ ਹੈ ਜਿੱਥੇ ਖਤਰਨਾਕ ਤਰੀਕੇ ਦੇ ਨਾਲ ਪਕੌੜੇ ਬਣਾਏ ਜਾ ਰਹੇ ਸੀ। ਹਾਲਾਂਕਿ ਦੁਕਾਨਦਾਰ ਦਾ ਇਹ ਆਪਣਾ ਸਟਾਈਲ ਸੀ, ਉਸ ਦੇ ਵੱਲੋਂ ਗਰਮ ਕੜਾਈ ਦੇ ਵਿੱਚ ਰਿਫਾਈਨਡ ਦੇ ਪੈਕੇਟ ਖੋਲੇ ਜਾਂਦੇ ਨੇ ਔਰ ਜਿਸ ਤਰੀਕੇ ਦੇ ਨਾਲ ਰਿਫਾਈਨਡ ਦੇ ਵਿੱਚ ਹੀ ਪੈਕੇਟ ਉਸਦੇ ਵੱਲੋਂ ਸਾਰੇ ਪਾ ਦਿੱਤੇ ਗਏ ਔਰ ਰਿਫਾਈਨਡ ਜਦੋਂ ਉਸ ਤੋਂ ਬਾਹਰ ਆ ਗਿਆ ਤਾਂ ਉਹਦੇ ਨਾਲ ਹੀ ਇਸ ਦੇ ਵੱਲੋਂ ਉਸ ਰਿਫਾਈਨਡ ਦੇ ਵਿੱਚ ਪਕੌੜੇ ਤਲਨੇ ਸ਼ੁਰੂ ਕਰ ਦਿੱਤੇ ਗਏ। ਇਸ ਤੋਂ ਬਾਅਦ ਇਹ ਵੀਡੀਓ ਦੇਖਦੇ ਹੀ ਦੇਖਦੇ ਵਾਇਰਲ ਹੋ ਜਾਂਦੀ ਹੈ। ਦੱਸ ਦਈਏ ਕਿ ਇੱਕ ਫੂਡ ਬਲੌਗਰ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਸੀ, ਜਿਸ ਦੇ ਵਿੱਚ ਜਸਪਾਲ ਸਿੰਘ ਨਾਮੀ ਇਹ ਵਿਅਕਤੀ ਅ, ਇਸ ਖਤਰਨਾਕ ਤਰੀਕੇ ਦੇ ਨਾਲ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਇਸ ਦਾ ਇਹ ਹਿੱਸਾ ਦੇਖਦੇ ਹੀ ਦੇਖਦੇ ਵਾਇਰਲ ਹੋ ਜਾਂਦਾ ਹੈ ਕਿਉਂਕਿ ਇਹ ਬੜਾ ਖਤਰਨਾਕ ਸਟਾਈਲ ਹੈ। ਜਿਸ ਤਰੀਕੇ ਦੇ ਨਾਲ ਪਲਾਸਟਿਕ ਖੋਲਦੇ ਹੋਏ ਗਰਮ ਰਿਫਾਈਨਡ ਦੇ ਵਿੱਚ ਪਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਅ, ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਪਲਾਸਟਿਕ ਵੀ ਨਾਲ ਹੀ ਪਿਘਲਦਾ ਹੋਵੇਗਾ ਔਰ ਇਸੇ ਨੂੰ ਲੈ ਕੇ ਸਵਾਲ ਖੜੇ ਹੋ ਗਏ ਕਿ ਖਤਰਨਾਕ ਤਰੀਕੇ ਦੇ ਨਾਲ ਬਿਮਾਰੀਆਂ ਵੀ ਇਹਨਾਂ ਪਕੌੜਿਆਂ ਦੇ ਨਾਲ ਪਰੋਸੀਆਂ ਜਾ ਰਹੀਆਂ ਨੇ ਔਰ ਸਿਹਤ ਵਿਭਾਗ ਸੁੱਤਾ ਹੋਇਆ ਹੈ। ਇਸ ਤੋਂ ਬਾਅਦ ਇਹ ਸਿਹਤ ਵਿਭਾਗ ਤੱਕ ਵੀ ਵੀਡੀਓ ਪਹੁੰਚਦੀ ਹੈ ਔਰ ਸਿਹਤ ਵਿਭਾਗ ਦੇ ਵੱਲੋਂ ਹੁਣ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਇਸ ਦੁਕਾਨ ਦੇ ਉੱਤੇ ਛਾਪਾ ਮਾਰਿਆ ਗਿਆ ਹੈ, ਜਿਸ ਤੋਂ ਬਾਅਦ ਦੁਕਾਨ ਦੀ ਸਾਫ਼ ਸਫਾਈ ਦੇਖੀ ਗਈ ਔਰ ਅ, ਇਸ ਦੇ ਤੇਲ ਦੇ ਸੈਂਪਲ ਵੀ ਲਏ ਗਏ ਔਰ ਹੁਣ ਸਿਹਤ ਵਿਭਾਗ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ, ਲੁਧਿਆਣਾ ਦੀ ਇਹ ਵੀਡੀਓ, ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ ਪੈਕੇਟ ਰਿਫਾਈਨਡ ਦੇ ਨਾਲ ਭਰੇ ਹੋਏ ਜਿਸ ਤਰੀਕੇ ਦੇ ਨਾਲ ਸਿੱਧਾ ਖੋਲਦੇ ਹੋਏ ਰਿਫਾਈਨਡ ਦੀ ਕੜਾਈ ਦੇ ਵਿੱਚ ਫਾੜੇ ਗਏ, ਤਾਂ ਉਸ ਨੂੰ ਲੈ ਕੇ ਅ, ਇਸ ਸਵਾਲ ਉੱਠਣੇ ਖੜੇ ਹੋ ਗਏ ਸੀਗੇ ਕਿ ਇਹ ਕਿਸ ਤਰੀਕੇ ਦੇ ਨਾਲ ਪਕੌੜੇ ਤਿਆਰ ਕੀਤੇ ਜਾ ਰਹੇ ਨੇ। ਅ, ਇਸ ਦੇ ਨਾਲ ਨਾਲ ਕੈਂਸਰ ਵੀ ਲੋਕਾਂ ਨੂੰ ਵੰਡਿਆ ਜਾ ਰਿਹਾ, ਕਿਉਂਕਿ ਇਹ ਹਰ ਕੋਈ ਜਾਣਦਾ ਹੈ ਕਿ ਪਲਾਸਟਿਕ ਦੇ ਨਾਲ ਇਸ ਤਰੀਕੇ ਦੇ ਪਲਾਸਟਿਕ ਦੇ ਵਿੱਚ ਤੱਤ ਹੁੰਦੇ ਨੇ ਕਿ ਕੈਂਸਰ ਹੋ ਸਕਦਾ ਹੈ। ਤਾਂ ਜਿਸ ਤਰੀਕੇ ਦੇ ਨਾਲ ਇਹ ਪਕੌੜੇ ਭੇ- ਅ, ਭੇਜੇ ਜਾ ਰਹੇ ਨੇ, ਤਲੇ ਜਾ ਰਹੇ ਨੇ, ਤਾਂ ਉਸ ਨੂੰ ਲੈ ਕੇ ਸਵਾਲ ਖੜੇ ਹੋ ਗਏ ਸੀ ਕਿ ਸਿਰਫ ਪਕੌੜੇ ਨਹੀਂ, ਕੈਂਸਰ ਵੀ ਇਸ ਵਿਅਕਤੀ ਦੇ ਵੱਲੋਂ ਪਰੋਸਿਆ ਜਾ ਰਿਹਾ। ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਅ, ਵੱਡੀ ਕਾਰਵਾਈ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਸਿਹਤ ਵਿਭਾਗ ਨੂੰ ਕੋਸਣਾ ਵੀ ਸ਼ੁਰੂ ਕਰ ਦਿੰਦੇ ਨੇ, ਕਹਿੰਦੇ ਨੇ ਕਿ ਜਾਣਬੁੱਝ ਕੇ ਰੇਡਾਂ ਕੀਤੀਆਂ ਜਾਂਦੀਆਂ ਨੇ, ਪਰ ਇਸ ਤਰੀਕੇ ਦੀਆਂ ਥਾਵਾਂ ਦੇ ਉੱਤੇ ਕੋਈ ਰੇਡ ਨਹੀਂ ਕੀਤੀ ਜਾਂਦੀ, ਇਹਨਾਂ ਲੋਕਾਂ ਨੂੰ ਫੜਿਆ ਨਹੀਂ ਜਾਂਦਾ ਜਿਹੜੇ ਗੰਦ ਪਰੋਸ ਰਹੇ ਨੇ ਔਰ ਜਿਹੜੇ ਇਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇਸ ਅ, ਦੁਕਾਨ ਦੇ ਉੱਤੇ ਛਾਪੇਮਾਰੀ ਕਰਨ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਇੱਥੇ ਸ- ਜੋ ਸੈਂਪਲ ਹੈ ਉਹ ਵੀ ਭਰੇ ਗਏ ਨੇ। ਤਾਂ ਇਸ ਵੀਡੀਓ ਅ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗ- ਖੋਲ ਦੀ ਜੋ ਕੜਾਈ ਸੀ ਤਾਂ ਉਸ ਦੇ ਵਿੱਚ ਹੀ ਇਹ ਰਿਫਾਈਨਡ ਦੇ ਪੈਕੇਟ ਫਾੜੇ ਜਾ ਰਹੇ ਸੀ ਔਰ ਇਸ ਨੂੰ ਲੈ ਕੇ ਜੋ ਬਲੌਗਰ ਹੈ ਉਹ ਵੀ ਸਵਾਲ ਪੁੱਛਦਾ ਹੈ ਕਿ ਬੜੇ ਖਤਰਨਾਕ ਤਰੀਕਾ ਹੈ ਤੁਹਾਡਾ, ਤਾਂ ਹੱਸਦਾ ਹੋਇਆ ਦੁਕਾਨਦਾਰ ਜਵਾਬ ਦਿੰਦਾ ਹੈ, ਤਾਂ ਪਲਾਸਟਿਕ ਦੇ ਪਕੌੜੇ ਕਹਿ ਕੇ ਵੀ ਉਸ ਦੇ ਵੱਲੋਂ ਇਹ ਸੰਬੋਧਨ ਕੀਤਾ ਜਾਂਦਾ ਹੈ। ਤਾਂ ਸੋਨ ਵੱਡੀ ਕਾਰਵਾਈ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਰੇਡ ਕੀਤੀ ਗਈ ਹੈ ਔਰ ਇੱਥੇ ਜੋ ਆਸ-ਪਾਸ ਦੁਕਾਨ ਦੀ ਸਫਾਈ ਸੀ ਤਾਂ ਉਸ ਨੂੰ ਵੀ ਦੇਖਿਆ ਗਿਆ ਕਿਸ ਤਰੀਕੇ ਦੇ ਨਾਲ ਦੁਕਾਨ ਦੇ ਵਿੱਚ ਸਾਫ਼ ਸਫਾਈ ਸੀ ਜਾਂ ਨਹੀਂ, ਤਾਂ ਇਸ ਦਾ ਵੀ ਜੋ ਸਿਹਤ ਵਿਭਾਗ ਹੈ ਤਾਂ ਉਸ ਦੇ ਵੱਲੋਂ ਜਾਂਚ ਕੀਤੀ ਗਈ। ਨਾਲ ਦੀ ਨਾਲ ਸਿਹਤ ਵਿਭਾਗ ਦੇ ਵੱਲੋਂ ਸੈਂਪਲ ਵੀ ਭਰੇ ਗਏ ਨੇ। ਤੇਲ ਜੋ ਉਸ ਦੇ ਵੱਲੋਂ ਜਿਹਦੇ ਵਿੱਚ ਪਕੌੜੇ ਤਲੇ ਜਾ ਰਹੇ ਸੀ ਤਾਂ ਉਸਦੇ ਸੈਂਪਲ ਭਰ ਕੇ ਜਾਂਚ ਲਈ ਭੇਜ ਦਿੱਤੇ ਗਏ ਨੇ। ਔਰ ਇਸ ਤੋਂ ਇਲਾਵਾ ਸੌਸ, ਬ੍ਰੈਡ ਟੋਸਟ ਜੋ ਵੀ ਉੱਥੇ ਸਮਾਨ ਤਿਆਰ ਕੀਤਾ ਗਿਆ ਸੀ ਤਾਂ ਉਹਦੇ ਵੀ ਸੈਂਪਲ ਸਿਹਤ ਵਿਭਾਗ ਦੇ ਵੱਲੋਂ ਲੈ ਗਏ ਨੇ। ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਹਤ ਵਿਭਾਗ ਐਕਸ਼ਨ ਮੋਡ ਦੇ ਵਿੱਚ ਆਉਂਦਾ ਹੈ ਔਰ ਉਸ ਦੇ ਵੱਲੋਂ ਸਟਾਲ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਫਟਕਾਰ ਵੀ ਦੁਕਾਨਦਾਰ ਨੂੰ ਲਗਾਈ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਬਿਨਾਂ ਸਾਫ਼ ਸਫਾਈ ਦੇ ਇਸ ਤਰੀਕੇ ਦੇ ਨਾਲ ਪਕੌੜੇ ਤਲੇ ਜਾ ਰਹੇ ਨੇ ਔਰ ਇਸ ਤੋਂ ਇਲਾਵਾ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਬਿਲਕੁਲ ਪਲਾਸਟਿਕ ਜੋ ਸਿੱਧੀ ਤੇਲ ਦੇ ਵਿੱਚ, ਰਿਫਾਈਨਡ ਦੇ ਵਿੱਚ ਪਾ ਦਿੱਤੇ ਗਏ ਤਾਂ ਉਹ ਵੀ ਸਿਹਤ ਵਿਭਾਗ ਦੇ ਵੱਲੋਂ ਫਟਕਾਰ ਲਗਾਈ ਗਈ ਹੈ, ਕਿਉਂਕਿ ਪਲਾਸਟਿਕ ਦੇ ਵਿੱਚ ਕੈਂਸਰ ਦੇ ਤੱਤ ਹੁੰਦੇ ਨੇ। ਜੇਕਰ ਇਸ ਨੂੰ ਗਰਮ ਕੀਤਾ ਜਾਵੇ ਤਾਂ ਇਸ ਦੇ ਵਿੱਚੋਂ ਜੋ ਟੌਕਸਿਨ ਨਿਕਲਦੇ ਨੇ, ਜੋ ਤੱਤ ਨਿਕਲਦੇ ਨੇ, ਤਾਂ ਉਹ ਕੈਂਸਰ ਉਸ ਦੇ ਨਾਲ ਹੋ ਸਕਦਾ, ਤਾਂ ਲੰਬੇ ਸਮੇਂ ਤੱਕ ਵੀ ਕਈ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਇਸ ਕਰਕੇ ਲੋਕਾਂ ਦੇ ਵੱਲੋਂ ਇਸ ਨੂੰ ਕੈਂਸਰ ਵੰਡਣ ਵਾਲਾ ਸਟੰਟ ਵੀ ਕਿਹਾ ਗਿਆ ਔਰ ਉਹਨਾਂ ਦਾ ਕਿਹਾ ਕਿ ਪਕੌੜੇ ਨਹੀਂ, ਕੈਂਸਰ ਦਾ ਬੰਮ ਹੈ, ਜਿਹੜਾ ਇਸ ਵਿਅਕਤੀ ਇਸ ਇਹਨਾਂ ਪਕੌੜਿਆਂ ਨੂੰ ਖਾਵੇਗਾ ਤਾਂ ਉਸ ਨੂੰ ਕੈਂਸਰ ਹੋ ਸਕਦਾ ਹੈ। ਤਾਂ ਇਹ ਜੋ ਸਵਾਲ ਲੋਕਾਂ ਦੇ ਵੱਲੋਂ ਚੁੱਕੇ ਗਏ ਸੀ ਔਰ ਸਿਹਤ ਵਿਭਾਗ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ। ਔਰ ਜ਼ਿਲ੍ਹਾ ਸਿਹਤ ਅਫਸਰ ਅਮਰਜੀਤ ਕੌਰ ਦੇ ਨਾਲ ਗੱਲਬਾਤ ਸਾਡੇ ਪੱਤਰਕਾਰ ਦੇ ਵੱਲੋਂ ਵੀ ਕੀਤੀ ਗਈ ਹੈ ਕਿ ਆਖਿਰ ਕੀ ਕਾਰਵਾਈ ਇਹਨਾਂ ਦੇ ਵੱਲੋਂ ਕੀਤੀ ਗਈ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਫੋਨ ਇੱਕ ਗੱਲਬਾਤ ਹੋਈ ਹੈ ਸਾਡੇ ਪੱਤਰਕਾਰ ਦੀ ਜ਼ਿਲ੍ਹਾ ਸਿਹਤ ਅਫਸਰ ਦੇ ਨਾਲ ਔਰ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੈਡਮ, ਕੱਲ੍ਹ ਤੁਸੀਂ ਇੱਕ ਨਾ ਪਕੌੜੇ ਵਾਲੇ ਦਾ ਗਿੱਲ ਰੋਡ 'ਤੇ ਸੈਂਪਲ ਭਰੇ ਸੀ।
ਹਾਂਜੀ।
ਹਾਂ, ਅਤੇ ਉਹ ਪੁੱਛਣਾ ਸੀਗਾ ਜੀ ਉਹਦੇ ਬਾਰੇ ਵੀ ਕੋਈ ਸ਼ਿਕਾਇਤ ਆਈ ਸੀ ਕਿ ਕੋਈ ਕਾਹਦੇ ਲਈ ਭਰੇ ਗਏ ਸੀ?
ਅ, ਨਹੀਂ, ਉਹਦੀ ਐਕਚੁਅਲੀ ਵੀਡੀਓ ਵਾਇਰਲ ਹੋਈ ਸੀ, ਉਹਦੇ ਕਰਕੇ।
ਹਾਂਜੀ, ਕ ਕਿਸ ਤਰ੍ਹਾਂ ਦੀ ਵੀਡੀਓ ਸੀਗੀ ਜੀ ਉਹ?
ਵੀਡੀਓ ਸੀ ਵੀਡੀਓ ਸੀ ਕਿ ਅਹ, ਜਿਹੜਾ ਆਇਲ ਦੇ ਪੈਕੇਟਸ ਨਹੀਂ ਹੁੰਦੇ, ਕੁਕਿੰਗ ਆਇਲ ਪੈਕੇਟਸ ਵੀ ਆਉਂਦਾ ਨਾ, ਪਾਊਚਿਸ ਚ ਆਉਂਦਾ ਜਿਹੜਾ, ਤਾਂ ਉਹ ਪਾਊਚਿਸ ਨੂੰ ਡਾਇਰੈਕਟਲੀ ਤੇਲ ਦੇ ਵਿੱਚ ਡਿਪ ਕਰ ਰਿਹਾ ਖੋਲਣ ਲਈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਉਹ ਨਹੀਂ ਖੋਲਣੇ ਚਾਹੀਦੇ ਕਿਉਂਕਿ ਹੀਟ ਦੇ ਨਾਲ ਤਾਂ ਪਲਾਸਟਿਕ ਥੋੜੀ ਰਿਲੀਜ਼ ਹੁੰਦੀ ਹੈਗੀ ਹੈ, ਤਾਂ ਉਹ ਕੁਕਿੰਗ ਆਇਲ ਦੇ ਵਿੱਚ ਹੁੰਦੀ ਹੋਣੀ, ਫਿਰ ਉਹ ਥੋੜਾ ਇਫੈਕਟ ਪਕੌੜਿਆਂ 'ਚ ਵੀ ਜਾਂਦਾ ਹਨਾ, ਤੇ ਉਹ ਨਹੀਂ।
ਹਾਂਜੀ, ਅਤੇ ਤੁਸੀਂ ਤੁਸੀਂ ਵਾਰਨਿੰਗ ਵਗੈਰਾ ਵੀ ਦਿੱਤੀ ਕਿ ਸੈਂਪਲ ਵੀ ਭਰੇ ਉਹਨਾਂ ਦੇ?
ਅਹ ਨਹੀਂ, ਉਹਦੇ ਸੈਂਪਲਸ ਵੀ ਭਰੇ ਆ ਪਕੌੜਿਆਂ ਦੇ, ਕੁਕਿੰਗ ਆਇਲ ਦੇ।
ਹਾਂਜੀ।
ਅਹ ਤੇ ਉਹਦੇ ਕੋਲ ਜੋ ਵੀ ਚਟਨੀ ਅਵੇਲੇਬਲ ਸੀ, ਅਨਹਾਈਜੀਨਿਕ, ਸਾਫ ਸਫਾਈ ਹੈ ਨਹੀਂ ਸੀ।
ਹਾਂਜੀ।
ਠੀਕ ਹੈ, ਤਾਂ ਉਹਦੇ ਅਨਹਾਈਜੀਨਿਕ ਚਲਾਨ ਵੀ ਕੀਤਾ। ਪਲੱਸ ਉਹਨੂੰ ਜਿਸ ਤਰ੍ਹਾਂ ਹੁੰਦਾ ਨੀ, ਇਹਨਾਂ ਨੂੰ ਆਮ ਪਬਲਿਕ ਨੂੰ, ਆਮ ਬੰਦਿਆਂ ਨੂੰ ਨੌਲੇਜ ਹੀ ਨਹੀਂ ਹੁੰਦੀ ਕਿ ਕੀ ਕਰਨਾ ਕੀ ਨਹੀਂ ਕਰਨਾ।
ਹਾਂ ਹਾਂਜੀ।
ਹੁਣ ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੇ ਸਟੈਂਡਰਡ ਸਫਾਈ ਦੇ ਔਰ ਆਮ ਪਬਲਿਕ ਦੇ ਜਿਹੜੇ ਨਹੀਂ ਪੜ੍ਹੇ ਲਿਖੇ ਜਾਂ ਘੱਟ ਪੜ੍ਹੇ ਲਿਖੇ ਆ, ਉਹ ਫਰਕ ਹੈ।
ਹਾਂਜੀ। ਠੀਕ ਹੈ।
ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਫਾਈ ਕਿਹਨੂੰ ਕਹਿੰਦੇ ਹੈਗੇ ਜਾਂ ਕੁਛ ਹਾਰਮਫੁਲ ਤਾਂ ਹੋ ਵੀ ਸਕਦਾ। ਫਿਰ ਉਹਨਾਂ ਨੂੰ ਅਸੀਂ ਅਵੇਅਰਨੈਸ ਜਨਰੇਟ ਕਰਨੀ ਹੈ, ਉਹਨਾਂ ਨੂੰ ਦੱਸਿਆ ਕਿ ਇੱਦਾਂ ਨਹੀਂ ਕਰਨਾ, ਇਹਦੇ ਨੁਕਸਾਨ ਕੀ ਹੈ।
ਹਾਂਜੀ।
ਠੀਕ ਹੈ।
ਤੇ ਮੈਡਮ, ਜੇ ਸੈਂਪਲ ਫੇਲ ਹੁੰਦੇ ਫਿਰ ਕਾਰਵਾਈ ਵੀ ਕੀਤੀ ਜਾਏਗੀ ਉਹਨਾਂ 'ਤੇ?
ਬਿਲਕੁਲ, ਜੋ ਜੇ ਫੇਲ ਆਉਂਦੇ ਹੈਗੇ ਆ ਸੈਂਪਲ, ਜੋ ਵੀ ਐਜ਼ ਪਰ ਐਕਟ ਹੈਗਾ, ਐਜ਼ ਪਰ ਲਾਅ, ਉਹਦੇ ਅਗੇਂਸਟ ਐਕਸ਼ਨ।
ਆਪਣਾ ਕੰਮ ਹੈਗਾ ਬ੍ਰੈਡ ਪਕੌੜੇ ਦਾ, ਨਾਮ ਹੈ ਸਰਦਾਰ ਜੀ ਟੋਸਟ ਸਟਾਲ ਹੈ।
ਲੋਕੇਸ਼ਨ ਕੀ ਹੈ?
ਹਾਂਜੀ, ਲੋਕੇਸ਼ਨ ਆਪਣੀ ਗਿੱਲ ਚੌਂਕ ਫਲਾਈਓਵਰ ਦੇ ਨੀਚੇ, opposite Kalra medical store.
ਲੋਕੇਸ਼ਨ ਕਿੱਥੇ ਹੈ? Sir, ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਹੜੀ ਉਹ ਤੁਸੀਂ ਪਾਊਚ ਪਾਤੇ ਵਿੱਚ ਰਿਫਾਈਨਡ ਦੇ, ਉਹ ਕੀ ਮੈਟਰ ਕੀ ਹੈ?
ਮੈਟਰ ਇਹ ਹੈ ਸਰ, ਕੋਈ ਫੂਡ ਬਲੋਗਰ ਆਏ ਸੀਗੇ ਮੇਰੇ ਕੋਲ ਅਤੇ ਉਹ ਕਹਿੰਦੇ ਸੀ ਸਟੰਟ ਹੀ ਆ, ਮੈਂ ਮਾਰਿਆ, ਮੈਨੂੰ ਪਤਾ ਹੈ, ਗੁਸਤਾਖੀ ਮਾਫ, ਮੈਂ ਸਾਰੇ ਭਰਾਵਾਂ ਕੋਲ ਮਾਫੀ ਮੰਗੀ ਹੈ, ਲੋਕਾਂ ਨੇ ਕਈਆਂ ਨੇ ਮਾਫ ਕਰਤਾ ਹੈ। ਬਸ ਉਹ ਕਿਸੇ ਦੇ ਕਹਿਣ 'ਤੇ ਮੈਂ ਗਲਤ ਕੰਮ ਚੱਕਿਆ, ਮੈਨੂੰ ਪਤਾ ਹੈ, ਪਰ ਉਹ ਮੈਂ ਸੋਰੀ ਫੀਲ ਕਰਦਾ ਹਾਂ। ਹੁਣ ਅੱਗੋਂ ਦੀ ਉਹ ਕੰਮ ਨਹੀਂ ਹੋਊਗਾ ਕਦੀ। ਇੱਕ ਵਾਰੀ ਹੋ ਗਿਆ, ਚਲੋ ਗਲਤੀ ਹੋ ਜਾਂਦੀ ਇਨਸਾਨ ਕੋ, ਅਤੇ ਆਪਾਂ ਨੂੰ ਮਾਫ ਕਰਨਾ ਚਾਹੀਦਾ, ਮਾਫ ਕੀਤਾ।
ਪਹਿਲੀ ਵਾਰੀ ਤੁਸੀਂ ਏਦਾਂ ਕੀਤਾ ਕਿ ਅੱਗੇ ਵੀ ਏਦਾਂ ਹੀ ਪਾਉਂਦੇ ਤੇਲ?
ਬਿਲ ਨਹੀਂ ਨਹੀਂ ਵੀਰੇ, ਪਹਿਲੀ ਵਾਰ ਕੀਤਾ, ਉਹੀ ਲੋਕਾਂ ਨੇ ਸਮਝਾਇਆ, ਬੇਟਾ ਇੱਦਾਂ ਨਹੀਂ ਕਰੀਦਾ ਹੁੰਦਾ।
ਲੋਕਾਂ ਨੇ ਕਮੈਂਟ ਵੀ ਕੀਤੇ ਆ ਵੀ ਕੈਂਸਰ ਦਾ ਕਾਰਨ ਬਣਦਾ ਹੈ, ਤੁਹਾਨੂੰ ਪਤਾ ਸੀ ਪਹਿਲੇ?
ਨਹੀਂ ਸਰ, ਜੇ ਪਤਾ ਹੁੰਦਾ ਫਿਰ ਜੀ ਕਿਉਂ ਕਰਦਾ ਫਿਰ ਮੈਂ? ਮੈਨੂੰ ਪਤਾ ਮੇਰੀ ਦੁਕਾਨਦਾਰੀ ਖਰਾਬ ਹੋਣੀ ਇਹਦੇ ਨਾਲ, ਤਾਂ ਫਿਰ ਫਿਰ ਮੈਂ ਕਿਉਂ ਕਰਦਾ?
ਤੇ ਤੁਸੀਂ ਸਫਾਈ ਸਫੂਈ ਦਾ ਪੂਰਾ ਧਿਆਨ ਰੱਖਦੇ?
ਹੁਣ ਬਿਲਕੁਲ ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ ਹੁਣ, ਹਰ ਇੱਕ ਚੀਜ਼ ਹਾਈਜੀਨ ਕਰਦੇ।
ਤੁਹਾਡੇ ਸੈਂਪਲ ਵੀ ਭਰੇ ਗਏ ਆ।
ਸੈਂਪਲ ਕੱਲ੍ਹ ਭਰੇ ਗਏ ਆ ਵੀਰੇ, ਹੁਣ ਦੇਖੋ ਹੁਣ ਕੀ ਬਣਦਾ। ਪੰਦਰਾਂ ਦਿਨਾਂ ਦਾ ਉਹਨਾਂ ਨੇ ਕਿਹਾ ਕਿ ਪੰਦਰਾਂ ਦਿਨਾਂ ਦਾ ਪ੍ਰੋਸੀਜਰ ਹੈਗਾ, ਉਹਦੇ 'ਚ ਤੁਹਾਡਾ ਕਲੀਅਰ ਕਰਾ ਦਾਂਗੇ।
ਤੇ ਬਾਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਇੱਦਾਂ ਸਟੰਟ ਕਰਦੇ ਆ ਭਰਾ, ਨਾ ਕਰੋ, ਇਹ ਲੋਕਾਂ ਦਾ ਖਿਲਵਾੜ ਨਾ ਕਰੋ। ਮੇਰੇ ਕੋਲ ਚਲੋ ਗਲਤੀ ਹੋਈ ਹੈ, ਮੈਂ ਫੀਲ ਕੀਤੀ ਹੈ, ਹੁਣ ਮੈਂ ਅੱਗੋਂ ਦੀ ਇਹੋ ਜਿਹੇ ਕੰਮ ਨਹੀਂ ਕਰਾਂਗਾ। ਤੁਸੀਂ ਵੀ ਨਾ ਕਰੋ, ਮੈਂ ਤਾਂ ਇਹੀ ਕਹਾਂਗਾ, ਤੁਸੀਂ ਵੀ ਨਾ ਕਰੋ।